ਸਤਿ ਸ਼੍ਰੀ ਅਕਾਲ ਜੀ। ਇੱਕ ਮੈਮ ਦਾ ਕਮੈਂਟ ਆਇਆ ਹੋਇਆ ਸੀਗਾ ਕਿ ਤੁਸੀਂ ਸਾਰਾ ਦਿਨ ਚੈਂ ਚੈਂ ਲਾ ਰੱਖਦੇ ਹੋ। ਮੈਂ ਉਹਨਾਂ ਨੂੰ ਕੋਈ ਰਿਪਲਾਈ ਤਾਂ ਕੀਤਾ ਨਹੀਂ, ਬਟ ਦੱਸਣਾ ਚਾਹੁੰਦਾ ਕਿ ਵੀ ਇਹ ਚੈਂ ਚੈਂ ਵੀ ਹਰ ਕੋਈ ਨਹੀਂ ਕਰ ਸਕਦਾ। ਕਈ ਵੀਡੀਓ ਤਾਂ 5 ਮਿੰਟ 'ਚ ਬਣ ਜਾਂਦੀ ਹੈ ਤੇ ਕੋਈ ਵੀਡੀਓ ਨੂੰ ਘੰਟਾ ਲੱਗ ਜਾਂਦਾ। ਕੋਈ ਵੀਡੀਓ ਪਹਿਲੀ ਵਾਰ 'ਚ ਹੀ ਬਣ ਜਾਂਦੀ ਹੈ, ਕੋਈ ਵੀਡੀਓ ਨੂੰ 20 ਮਿੰਟ ਲੱਗ ਜਾਂਦੀ ਹੈ। ਕਈ ਵਾਰ ਤਾਂ ਅੱਧਾ ਘੰਟਾ ਬੈਠ ਕੇ ਹੀ ਸੋਚੀ ਜਾਂਦੇ ਹਾਂ ਕਿ ਵੀ ਅੱਜ ਵੀਡੀਓ 'ਚ ਬੋਲੀਏ ਕੀ। ਸੋ ਬਹੁਤ ਔਖਾ ਹੁੰਦਾ, ਜਿੰਨਾ ਆਪਾਂ ਨੂੰ ਸੌਖਾ ਦਿਖਦਾ ਓਨਾ ਸੌਖਾ ਹੁੰਦਾ ਨਹੀਂਗਾ। ਇੱਕ ਦਿਨ ਬੰਦਾ ਬੋਲ ਸਕਦਾ, 2 ਦਿਨ ਬੋਲ ਸਕਦਾ, ਬਟ ਡੇਲੀ ਡੇਲੀ ਨਵੇਂ ਟੌਪਿਕ ਤੇ ਬੋਲਣਾ ਬਹੁਤ ਮੁਸ਼ਕਿਲ ਹੈ, ਬਹੁਤ ਔਖਾ ਹੁੰਦਾ ਸੋਚਣਾ। ਸੋ ਇਹ ਆਪਣਾ ਪਿੰਕ ਕਲਰ ਤੇ ਬਹੁਤ ਹੀ ਬਿਊਟੀਫੁਲ ਤੇ ਹਿੱਟ ਡਿਜ਼ਾਈਨ, ਇਹ ਆਪਾਂ ਪਹਿਲੀ ਵਾਰ ਪਿੰਕ ਕਲਰ ਤੇ ਬਣਾਇਆ ਸਲਵਾਰ ਨਾਲ। ਸੋ ਬਹੁਤ ਹੀ ਬਿਊਟੀਫੁਲ ਵਰਕ ਹੈ ਤੇ ਬਹੁਤ ਹੀ ਬਿਊਟੀਫੁਲ ਕਲਰ ਕੰਟਰਾਸਟ ਰੈਡੀ ਹੋਇਆ। ਸਾਰਾ ਆਪਾਂ ਹੱਥ ਦੀ ਕਢਾਈ ਦਾ ਕੰਮ ਕੀਤਾ ਹੋਇਆ। ਇਸ ਨਾਲ ਆਪਾਂ ਦੁਪੱਟਾ ਚਿਨੌਨ ਦਾ ਲਗਾਇਆ, ਜਿਸ ਤੇ ਫੋਰ ਸਾਈਡ ਆਪਾਂ ਬਾਰਡਰ ਵਰਕ ਪਲੱਸ ਖਿਚੜੀ ਲੈਸ ਲਗਾਈ ਹੋਈ ਹੈ। ਕਲਰ ਆਪਾਂ ਕੋਈ ਵੀ ਕਸਟਮਾਈਜ਼ ਕਰ ਦਾਂਗੇ।
ਮੈਮ ਕਹਿੰਦੇ, "ਭਾਜੀ, ਯੈਲੋ ਤੇ ਫਰੋਜ਼ੀ ਕਲਰ ਦਾ ਕੰਟਰਾਸਟ ਕਿੱਦਾਂ ਦਾ ਲੱਗੇਗਾ?" ਮੈਂ ਕਿਹਾ, "ਤੁਸੀਂ ਡਿਜ਼ਾਈਨ ਭੇਜੋ, ਆਪਾਂ ਤੁਹਾਨੂੰ ਦੱਸ ਦਾਂਗੇ।" ਕਹਿੰਦੇ, "ਮੈਂ ਤਾਂ ਤੁਹਾਨੂੰ ਕਲਰ ਕੰਟਰਾਸਟ ਦੱਸਿਆ, ਇਹ ਵੈਡਿੰਗ ਥੀਮ ਹੈ, ਬਾਕੀ ਤੁਸੀਂ ਆਪਦੇ ਵੱਲੋਂ ਕਸਟਮਾਈਜ਼ ਕਰਨਾ ਹੈ। ਬਹੁਤ ਘੈਂਟ ਜਿਹਾ ਤੇ ਬਹੁਤ ਪਿਆਰਾ ਸੂਟ ਰੈਡੀ ਕਰਿਓ, ਮੈਨੂੰ ਸੂਟਾਂ ਦਾ ਬਹੁਤ ਸ਼ੌਂਕ ਹੈ।" ਸੋ ਉਹਨਾਂ ਲਈ ਆਪਾਂ ਇਹ ਯੈਲੋ ਨਾਲ ਫਰੋਜ਼ੀ ਕਲਰ ਦਾ ਕੰਟਰਾਸਟ ਕੀਤਾ ਹੈ। ਮੇਰੀ ਉਮੀਦ ਤੋਂ ਵੀ ਜ਼ਿਆਦਾ ਸੋਹਣਾ ਲੱਗ ਰਿਹਾ ਇਹ ਕਲਰ ਕੰਟਰਾਸਟ। ਇਸ ਤੇ ਆਪਾਂ ਸਾਰਾ ਹੱਥ ਦੀ ਕਢਾਈ ਦਾ ਕੰਮ ਕੀਤਾ ਹੋਇਆ, ਜਿਸ 'ਚ ਕਟਦਾਨਾ, ਮੋਤੀ, ਸਿੱਪੀ, ਦਬਕਾ। ਤੇ ਜਦੋਂ ਵਰਕ ਹੋ ਗਿਆ, ਸੂਟ ਦੀ ਕਟਿੰਗ ਵੀ ਹੋ ਗਈ, ਤਾਂ ਮੈਮ ਦਾ ਮੇਰੇ ਕੋਲ ਕਾਲ ਆਇਆ, ਕਹਿੰਦੇ, "ਭਾਜੀ, ਇੱਕ ਮਿਸਟੇਕ ਹੋ ਗਈ, ਮੇਰੇ ਤੋਂ ਨਾ 2 ਇੰਚ ਲੈਂਥ ਸ਼ੋਰਟ ਦੱਸੀ ਗਈ, ਤੇ ਹੁਣ ਕੁਝ ਹੋ ਸਕਦਾ ਹੈ?" ਮੈਂ ਕਿਹਾ, "ਮੈਮ, ਕਟਿੰਗ ਹੋ ਗਈ, ਹੁਣ ਤਾਂ ਆਪਾਂ ਜ਼ਿਆਦਾ ਗਲੇ ਤੋਂ 2 ਇੰਚ ਪਲੇਨ ਕਰ ਸਕਦੇ ਹਾਂ।" ਕਹਿੰਦੇ, "ਮੈਨੂੰ ਕੋਈ ਇਸ਼ੂ ਨਹੀਂ ਹੈਗਾ, ਕਿਉਂਕਿ ਸ਼ੋਰਟ ਲੈਂਥ ਭੈੜੀ ਲੱਗੂਗੀ, ਤੁਸੀਂ ਕਰ ਦਿਓ।" ਸੋ ਦੁਪੱਟਾ ਆਪਾਂ ਟਾਈ ਡਾਈ ਕੀਤਾ, ਜਿਸ ਤੇ ਆਪਾਂ ਫੋਰ ਸਾਈਡ ਬਾਰਡਰ ਵਰਕ ਕੀਤਾ ਹੋਇਆ, ਵਿੱਚ ਆਪਾਂ ਸੀਪੀ ਵਰਕ ਕੀਤਾ ਹੋਇਆ। ਬਹੁਤ ਹੀ ਨਜ਼ਾਰੇ ਵਾਲਾ ਸੂਟ ਰੈਡੀ ਹੋਇਆ। ਇਸ ਨੂੰ ਆਪਾਂ ਹੋਰ ਵੀ ਕਿਸੇ ਕਲਰ ਕੰਟਰਾਸਟ ਕਰ ਸਕਦੇ ਹਾਂ। ਤੁਸੀਂ ਵੀ ਕਮੈਂਟ ਕਰਕੇ ਦੱਸਿਓ ਤੁਹਾਨੂੰ ਕਿੱਦਾਂ ਦਾ ਲੱਗਿਆ ਇਹ ਡਿਜ਼ਾਈਨ।
ਇਹ ਸੂਟ ਦਿਖਾਉਣ ਲਈ ਮੈਂ ਤੁਹਾਨੂੰ ਬਹੁਤ ਜ਼ਿਆਦਾ ਐਕਸਾਈਟਿਡ ਸੀਗਾ ਤੇ ਪੁੱਛੋ ਨਾ ਕਿੰਨੀ ਵੇਟ ਕੀਤੀ ਹੈ, ਕਿਉਂਕਿ ਇਹ ਸੂਟ ਆਪਾਂ ਤੁਹਾਨੂੰ ਮੈਡਮ ਦੀ ਪਰਮਿਸ਼ਨ ਤੋਂ ਬਾਅਦ ਹੀ ਦਿਖਾਉਣ ਜਾ ਰਹੇ ਹਾਂ। ਬਿਲਕੁਲ ਟੌਪ ਨੋਚ ਸੂਟ ਬਣਾਇਆ, ਜਿਹੜੀ ਕਹਿੰਦੇ ਨਾ ਬਿਲਕੁਲ ਐਂਡ ਗੱਲਬਾਤ ਹੈ, ਜਮਾਂ ਇੱਕ ਨੰਬਰ ਸੂਟ ਹੈ। ਮੈਡਮ ਨੇ ਆਪਣੇ ਤੋਂ 8-9 ਸੂਟ ਰੈਡੀ ਕਰਵਾਏ ਸੀ ਤੇ ਆਫਿਸ 'ਚ ਆ ਕੇ ਪਿਕ ਕਰਕੇ ਲੈ ਕੇ ਗਏ ਸੀਗੇ ਤੇ ਇਹ ਸੂਟ ਸਾਰਿਆਂ ਨਾਲੋਂ ਜ਼ਿਆਦਾ ਸੋਹਣਾ ਲੱਗ ਰਿਹਾ ਸੀਗਾ। ਇਹ ਗੱਲ ਮੈਂ ਨਹੀਂ ਕਹਿ ਰਿਹਾ, ਇਹ ਗੱਲ ਮੈਡਮ ਤੇ ਮੈਡਮ ਦੇ ਘਰ ਦੇ ਕਹਿ ਰਹੇ ਸੀਗੇ। ਕਹਿੰਦੇ, "ਭਾਜੀ, ਇਸ ਸੂਟ 'ਚ ਨਾ ਕਾਰੀਗਰ ਨੇ ਰੀਝਾਂ ਹੀ ਲਾ ਛੱਡੀਆਂ। ਇੰਨਾ ਸੋਹਣਾ ਫੈਬਰਿਕ, ਇੰਨਾ ਸੋਹਣਾ ਵਰਕ, ਇੰਨੀ ਸੋਹਣੀ ਸਟਿਚਿੰਗ, ਇੰਨੀ ਸੋਹਣੀ ਫਿਟਿੰਗ।" ਮੈਡਮ ਕਹਿੰਦੇ, "ਹੋਰ ਦੱਸੋ ਕੀ ਚਾਹੀਦਾ?" ਸੂਟ ਬਿਲਕੁਲ ਟੌਪ ਨੋਚ ਹੈ, ਬਹੁਤ ਪਿਆਰਾ ਸੂਟ ਰੈਡੀ ਹੋਇਆ ਤੇ ਦੁਪੱਟਾ ਵੀ ਬਿਲਕੁਲ ਆਪਾਂ ਡਿਜ਼ਾਈਨਰ ਰੈਡੀ ਕੀਤਾ, ਪੇਂਟ ਵਾਲਾ ਦੁਪੱਟਾ, ਫਿਰ ਆਪਾਂ ਵਰਕ ਕੀਤਾ ਹੋਇਆ। ਬਹੁਤ ਹੀ ਪਿਆਰਾ ਪੀਸ ਹੈ। ਸਾਟਿਨ ਔਰਗੈਂਜਾ ਸੂਟ ਦਾ ਫੈਬਰਿਕ ਹੈ, ਵਾਈਟ ਕਲਰ ਦੇ ਉੱਪਰ ਆਪਾਂ ਰੈਡੀ ਕੀਤਾ ਹੋਇਆ ਹੈ।
ਬਹੁਤ ਹੀ ਅਲਟੀਮੇਟ ਪੀਸ ਹੈ, ਬਹੁਤ ਹੀ ਪਿਆਰਾ ਆਪਾਂ ਇਸ ਤੇ ਕੰਮ ਕੀਤਾ ਹੋਇਆ, ਸਾਰਾ ਆਪਾਂ ਗੁੰਦਮਾ ਕੰਮ ਕੀਤਾ ਹੋਇਆ। ਅਗਰ ਸਰਦਾਰੀ ਸੂਟ ਦੇਖ ਰਹੇ ਹੋ, ਰਾਇਲ ਕਲਰ 'ਚ ਦੇਖ ਰਹੇ ਹੋ, ਰਾਇਲ ਲੁੱਕ 'ਚ ਦੇਖ ਰਹੇ ਹੋ, ਤਾਂ ਆਪਾਂ ਤੁਹਾਨੂੰ ਇਹ ਰਾਇਲ ਬਲੂ ਕਲਰ ਦਾ ਬਿਲਕੁਲ ਸਰਦਾਰੀ ਸੂਟ ਦਿਖਾਉਂਦੇ ਹਾਂ, ਬਿਲਕੁਲ ਟੌਪ ਨੋਚ ਸੂਟ ਦਿਖਾਉਂਦੇ ਹਾਂ। ਨਾ ਤਾਂ ਤੁਹਾਨੂੰ ਰੰਗ 'ਚ ਕੋਈ ਕਸਟਮਾਈਜੇਸ਼ਨ ਕਰਵਾਉਣ ਦੀ ਲੋੜ ਹੈ ਤੇ ਨਾ ਕੋਈ ਵਰਕ 'ਚ ਕਸਟਮਾਈਜੇਸ਼ਨ ਕਰਵਾਉਣ ਦੀ ਲੋੜ ਹੈ। ਆਪਾਂ ਇੰਨਾ ਸੋਹਣਾ ਕਲਰ ਕੰਬੀਨੇਸ਼ਨ ਤੇ ਇੰਨਾ ਸੋਹਣਾ ਵਰਕ ਰੈਡੀ ਕੀਤਾ ਨਾ, ਬਸ ਦੇਖ ਕੇ ਤੁਹਾਡਾ ਦਿਲ ਖੁਸ਼ ਹੋ ਜਾਊਗਾ ਤੇ ਅੱਖਾਂ ਨੱਚ ਉੱਠਣਗੀਆਂ ਕਿ ਮੈਂ ਵੀ ਪਾ ਲਾਂ ਇਹ ਸੂਟ, ਕਿਉਂਕਿ ਇਸ ਸੂਟ ਹੀ ਇੰਨਾ ਸੋਹਣਾ ਬਣਿਆ। ਇਹ ਆਪਣਾ ਲੰਬੇ ਚਾਕਾਂ ਵਾਲਾ ਸੂਟ, ਸਲਵਾਰ ਤੇ ਫੁੱਲ ਹੈਵੀ ਜਾਲ ਵਰਕ ਕੀਤਾ ਹੋਇਆ ਆਪਾਂ। ਬਹੁਤ ਹੀ ਜ਼ਿਆਦਾ ਪਿਆਰੀ ਸਲਵਾਰ ਰੈਡੀ ਹੋਈ ਹੈ ਤੇ ਉੱਪਰ ਤੱਕ ਆਪਾਂ ਮੋਢੇ ਤੱਕ ਕੰਮ ਕੀਤਾ ਹੋਇਆ, ਨੈਕ ਤੇ ਕੰਮ ਕੀਤਾ ਹੋਇਆ, ਬਾਜੂ ਤੇ ਕੰਮ ਕੀਤਾ ਹੋਇਆ ਤੇ ਵਿੱਚ ਬੂਟੀਆਂ ਪਾਈਆਂ ਹੋਈਆਂ। ਸਲਵਾਰ ਤਾਂ ਜਮਾਂ ਨਿਰਾ ਇਸ਼ਕ ਹੈ। ਜਿਹੜੇ ਸਲਵਾਰ ਸੂਟ ਪਾਉਂਦੇ ਆ, ਉਹਨਾਂ ਲਈ ਤਾਂ ਇਹ ਸੋਨਾ ਹੈ, ਹੀਰਾ ਹੈ, ਖਜ਼ਾਨਾ ਹੈ। ਬਸ ਲੁੱਟ ਲਓ ਤੁਸੀਂ ਇਹ ਖਜ਼ਾਨੇ ਨੂੰ। ਦੁਪੱਟੇ ਤੇ ਆਪਾਂ ਫੋਰ ਸਾਈਡ ਵੇਲ ਵਰਕ ਪਲੱਸ ਖਿਚੜੀ ਲੈਸ ਲਗਾਈ ਹੋਈ ਹੈ, ਚਨੂਨ ਦਾ ਦੁਪੱਟਾ ਲਗਾਇਆ ਹੋਇਆ।
ਜਿਹੜੇ ਜਾਗੋ ਤੇ ਸ਼ਰਾਰਾ, ਗਰਾਰਾ, ਲਹਿੰਗਾ ਪਾਣਾ ਨਹੀਂ ਪਸੰਦ ਕਰਦੇ ਤੇ ਮਲਟੀ ਕਲਰ ਦਾ ਸੂਟ ਚਾਹੁੰਦੇ ਆ, ਉਹਨਾਂ ਲਈ ਇਹ ਆਪਾਂ ਸਲਵਾਰ ਸੂਟ ਦਾ ਇੱਕ ਤੋਹਫਾ ਲੈ ਕੇ ਆਏ ਹਾਂ। ਬਹੁਤ ਹੀ ਪਿਆਰਾ ਲਾਈਟ ਫਰੋਜੀ ਨਾਲ ਮਜੰਟਾ ਕਲਰ ਦਾ ਕੰਟਰਾਸਟ ਰੈਡੀ ਕੀਤਾ ਹੈ। ਸਾਰਾ ਆਪਾਂ ਮਲਟੀ ਕਲਰ ਦਾ ਕੰਮ ਕੀਤਾ ਹੋਇਆ, ਅਲੱਗ-ਅਲੱਗ ਰੰਗਾਂ ਦੀ ਨਕਸ਼ੀ ਲਗਾਈ ਹੋਈ ਹੈ, ਅਲੱਗ-ਅਲੱਗ ਰੰਗਾਂ ਦੇ ਧਾਗੇ ਲਾਏ ਹੋਏ ਆ। ਬਹੁਤ ਹੀ ਪਿਆਰੀ ਲੁੱਕ ਆਈ ਹੈ, ਬਹੁਤ ਹੀ ਪਿਆਰਾ ਲੱਗ ਰਿਹਾ ਸੂਟ। ਸਪੈਸ਼ਲੀ ਇਸ ਕਲਰ ਤੇ ਤਾਂ ਬਹੁਤ ਹੀ ਜ਼ਿਆਦਾ ਪਿਆਰਾ ਲੱਗ ਰਿਹਾ, ਬੇਬੀ ਪਿੰਕ ਤੇ ਵੀ ਬਹੁਤ ਜ਼ਿਆਦਾ ਪਿਆਰਾ ਲੱਗੂਗਾ। ਤੇ ਜਿਹਨੇ ਬਣਵਾਉਣਾ ਉਹ ਸਾਨੂੰ WhatsApp ਤੇ ਆਰਡਰ ਕਰ ਸਕਦੇ ਆ। ਤੇ ਰੇਂਜ ਆਪਾਂ ਬਿਲਕੁਲ ਇਹਦੀ ਜੈਨੂਅਨ ਜਿਹੀ ਰੱਖੀ ਹੋਈ ਹੈ। ਜਦੋਂ ਤੁਸੀਂ ਸਾਥੋਂ ਪ੍ਰਾਈਸ ਪੁੱਛੋਗੇ WhatsApp ਤੇ, ਤਾਂ ਤੁਸੀਂ ਨਾਲ ਦੀ ਨਾਲ ਆਰਡਰ ਕਰ ਹੀ ਦੇਣਾ, ਇਹਦੀ ਗਾਰੰਟੀ ਮੈਂ ਲੈਂਦਾ, ਕਿਉਂਕਿ ਪ੍ਰਾਈਸ ਹੀ ਆਪਾਂ ਇੰਨਾ ਜੈਨੂਅਨ ਰੱਖਿਆ ਹੋਇਆ ਇਹਦੀ ਆਪਾਂ ਹੈਵੀ ਦੇ ਅਕੋਰਡਿੰਗ, ਇਹਦੀ ਆਪਾਂ ਕੁਆਲਿਟੀ ਦੇ ਅਕੋਰਡਿੰਗ। ਸਾਰਾ ਆਪਾਂ ਮਲਟੀ ਕਲਰ ਦਾ ਕੰਮ ਕੀਤਾ ਹੋਇਆ, ਅਲੱਗ-ਅਲੱਗ ਰੰਗਾਂ ਦੀ ਨਕਸ਼ੀ ਲਗਾਈ ਹੋਈ ਹੈ, ਦਬਕੇ ਦਾ ਕੰਮ ਕੀਤਾ ਹੋਇਆ, ਸਲਵਾਰ ਦੇ ਪੌਂਚਿਆਂ ਤੇ ਹੈਵੀ ਕੰਮ ਕੀਤਾ ਹੋਇਆ। ਬਹੁਤ ਹੀ ਪਿਆਰੀ ਲੁੱਕ ਹੈ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਕਿੱਦਾਂ ਦਾ।
ਰਸਟ ਕਲਰ ਦਾ ਬਹੁਤ ਹੀ ਪਿਆਰਾ ਸਲੀਵਲੈਸ ਸ਼ਰਾਰਾ ਸੂਟ ਦਿਖਾਵਾਂਗੇ। ਛੋਟੇ ਛੋਟੇ ਆਪਾਂ ਸਟ੍ਰਾਈਪਸ ਲਗਾਈਆਂ ਹੋਈਆਂ ਬਰੀਕ ਬਰੀਕ। ਅਮਨ ਮੈਡਮ ਲਈ ਰੈਡੀ ਕੀਤਾ ਹੈ। ਕਹਿੰਦੇ, ਭਾਜੀ, ਹੁਣ ਥੋੜ੍ਹਾ ਗਰਮੀਆਂ ਦਾ ਟਾਈਮ ਹੈ ਤਾਂ ਮੈਨੂੰ ਥੋੜ੍ਹੀ ਫਲੋਰਲ ਐਮਬ੍ਰੋਇਡਰੀ ਚਾਹੀਦੀ ਹੈ। ਸੋ ਸ਼ਰਾਰੇ ਤੇ ਆਪਾਂ ਕੱਟ ਵਰਕ ਬਾਰਡਰ ਬਣਾਇਆ ਹੋਇਆ, ਵਿੱਚ ਸਾਰਾ ਆਪਾਂ ਪੂਰਾ ਗੁੰਦਮਾ ਕੰਮ ਕੀਤਾ ਹੋਇਆ। ਇਸ 'ਚ ਆਪਾਂ ਮਲਟੀ ਕਲਰ ਦਾ ਕੰਮ ਕੀਤਾ ਹੋਇਆ, ਪਲੱਸ ਕਟਦਾਨਾ, ਸਿੱਪੀ, ਦਬਕਾ, ਨਲਕੀ, ਨਕਸ਼ੀ ਲਗਾਈ ਹੋਈ ਹੈ। ਜੋ ਇਸ 'ਚ ਆਪਾਂ ਕਲਰ ਟੱਚਿੰਗ ਲਗਾਈ ਹੋਈ ਹੈ, ਉਹ ਬਹੁਤ ਹੀ ਜ਼ਿਆਦਾ ਪਿਆਰੀ ਲਗਾਈ ਹੋਈ ਹੈ। ਤੇ ਕਮੀਜ਼ ਦੇ ਆਪਾਂ ਨੈਕ ਤੇ ਤੇ ਘੇਰੇ ਤੇ ਵਰਕ ਕੀਤਾ ਹੋਇਆ, ਬਾਜੂ ਆਪਾਂ ਲਗਾਈ ਨਹੀਂ ਤਾਂ ਵਰਕ ਨਹੀਂ ਕੀਤਾ ਹੋਇਆ। ਪਲੱਸ ਆਪਾਂ ਚਾਕਾਂ ਤੇ ਪਾਈਪਿੰਗ ਲਗਾਈ ਹੋਈ ਹੈ। ਸੇਮ ਹੀ ਘੇਰੇ ਵਾਲਾ ਆਪਾਂ ਕੰਮ ਕਮੀਜ਼ ਦੇ ਘੇਰੇ ਤੇ ਕੀਤਾ ਹੋਇਆ, ਉਹੀ ਆਪਾਂ ਸ਼ਰਾਰੇ ਦੇ ਬਾਰਡਰ ਤੇ ਕੀਤਾ ਹੋਇਆ। ਕਲਰ ਕੋਈ ਵੀ ਕਸਟਮਾਈਜ਼ ਕਰ ਦਾਂਗੇ। ਡਿਜ਼ਾਈਨ ਬਹੁਤ ਜ਼ਿਆਦਾ ਸੋਹਣਾ ਹੈ ਤੇ ਵਰਕ ਵੀ ਪ੍ਰੋਪਰ ਫਿਨਿਸ਼ਿੰਗ ਨਾਲ ਹੋਇਆ ਹੋਇਆ। ਕਮੈਂਟ ਕਰਕੇ ਦੱਸਿਓ ਕਿੱਦਾਂ ਦਾ ਲੱਗਿਆ।
ਆਪਾਂ ਦੋ ਸਿੰਪਲ ਸੋਬਰ ਜਿਹੇ ਸੂਟ ਰੈਡੀ ਕੀਤੇ ਆ ਦੋ ਸਕੀਆਂ ਭੈਣਾਂ ਲਈ। ਦੋਨਾਂ ਦੀ ਡਿਮਾਂਡ ਤੇ ਚੋਇਸ ਅਲੱਗ-ਅਲੱਗ, ਕਲਰ ਚੋਇਸ ਵੀ ਅਲੱਗ-ਅਲੱਗ, ਡਿਜ਼ਾਈਨ ਵੀ ਅਲੱਗ-ਅਲੱਗ। ਤੇ ਕਹਿੰਦੇ, ਭਾਜੀ, ਸਾਨੂੰ ਬਿਲਕੁਲ ਅਲੱਗ-ਅਲੱਗ ਲੁੱਕ ਚਾਹੀਦੀ ਹੈ, ਕਿਉਂਕਿ ਅਸੀਂ ਕਦੇ ਇਕੱਠੇ ਸੂਟ ਨਹੀਂ ਪਾਏ।
ਅਸੀਂ ਹਮੇਸ਼ਾ ਅੱਡ ਅੱਡ ਰੰਗ ਦੇ ਹੀ ਪਾਏ ਆ ਸਾਰੇ ਫੰਕਸ਼ਨਾਂ ਤੇ। ਤੇ ਕਹਿੰਦੇ ਤੁਸੀਂ ਹੁਣ ਸਾਨੂੰ ਸੋਹਣੇ ਜਿਹੇ ਦੋ ਸੂਟ ਰੈਡੀ ਕਰਕੇ ਦਿਓ। ਪਹਿਲਾ ਸੂਟ ਆਪਾਂ ਗ੍ਰੀਨ ਕਲਰ 'ਚ ਰੈਡੀ ਕੀਤਾ, ਨਾਲ ਆਪਾਂ ਸਲਵਾਰ ਤੇ ਹੈਵੀ ਕੰਮ ਕੀਤਾ ਹੋਇਆ, ਕਮੀਜ਼ ਦੀ ਲੁੱਕ ਆਪਾਂ ਸਿੰਪਲ ਰੱਖੀ ਹੋਈ ਹੈ। ਸੈਕਿੰਡ ਸੂਟ ਆਪਾਂ ਪੀਚ ਕਲਰ 'ਚ ਰੈਡੀ ਕੀਤਾ, ਉਸ ਤੇ ਆਪਾਂ ਫਰੰਟ ਤੇ ਲਾਈਨ ਵਰਕਸ, ਬਾਜੂ ਤੇ ਵਰਕ ਕੀਤਾ ਹੋਇਆ ਤੇ ਸਲਵਾਰ ਤੇ ਵਰਕ ਕੀਤਾ ਹੋਇਆ। ਬਹੁਤ ਹੀ ਪਿਆਰੇ ਡਿਜ਼ਾਈਨ ਹੈ, ਬਹੁਤ ਹੀ ਪਿਆਰੇ ਕਲਰ ਹੈ। ਕਲਰ ਕੋਈ ਵੀ ਕਸਟਮਾਈਜ਼ ਕਰ ਦਾਂਗੇ ਤੇ ਪ੍ਰਾਈਸ ਵੀ ਆਪਾਂ ਉਨੇ ਹੀ ਜ਼ਿਆਦਾ ਸੋਹਣੇ ਰੱਖੇ ਹੋਏ ਹੈ, ਸਿਰਫ ਤੇ ਸਿਰਫ 8500 ਦਾ। ਕੋਈ ਵੀ ਸੂਟ ਰੈਡੀ ਕਰਵਾ ਲਓ ਕਿਸੇ ਵੀ ਰੰਗ 'ਚ। Thank you so much.